ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਦੋਸਤੋ, ਆਪਾਂ ਬੀਜੇ ਸੀਗੇ ਟਾਂਡੇ ਤੇ ਆਪਾਂ ਵੱਢੀ ਜਾਂਦੇ ਹਾਂ। ਛੋਟੇ ਛੋਟੇ ਸੀਗੇ ਏਡੇ, ਤਾਂ ਆਪਾਂ ਵੱਢ ਲੈਂਦੇ ਹਾਂ ਤਾਂ ਉਨੀ ਫੋਟ ਕਰਨਗੇ। ਤੇ ਆ ਆਪਣਾ ਸਾਥੀ ਮਿਸਟਰ ਮਨਜੀਤ ਸਿੰਘ। ਪਿੰਡ ਬਾਈ ਦੱਸੀ ਤੇਰਾ ਕਿਹੜਾ ਹੈ?
ਮਹਿਣਾ।
ਮਹਿਣਾ ਕਿੱਥੇ ਰਹਿ ਗਿਆ ਵੀਰੇ?
ਡੱਬਵਾਲੀ ਕੋਲੇ।
ਅੱਛਾ, ਤੇ ਤੁਹਾਨੂੰ ਕਿਵੇਂ ਲੱਗੀ ਜਾਂਦੇ ਆ ਪੱਠੇ ਵੱਢ ਕੇ?
ਇਹ ਪੁੱਛੋ ਨਾ, ਬਹੁਤ ਵਧੀਆ ਲੱਗਦੇ ਤੇ ਕੰਡ ਵੀ ਬਹੁਤ ਖਾਰੀ ਹੈ।
ਕੰਡ ਇਸਮੇਂ ਹੈ ਨਹੀਂ ਭਾਈ ਜੀ।
ਨਹੀਂ ਨਹੀਂ, ਐਵੇਂ ਚੈੱਕ ਕਰਕੇ ਵੇਖੋ।
ਐਵੇਂ ਝੂਠ ਬੋਲਦਾ।
ਇਹ ਮਾੜੇ ਹੱਥ ਲਾ ਕੇ ਵੇਖੋ ਜੀ।
ਨਹੀਂ ਨਹੀਂ, ਇਹਦੇ ਵਿੱਚ ਕੰਡ ਹੈ ਨਹੀਂ ਗੀ।
ਹੈ ਜੀ ਹੈ।
ਬਹੁਤ ਵਧੀਆ ਕਿਸਮ ਦੇ ਪੱਠੇ ਆ, ਵੇਖੋ।
ਨਹੀਂ ਹੈ, ਪੱਠੇ ਤਾਂ ਬਹੁਤ ਵਧੀਆ।
ਗੰਨੇ ਦੀ ਕਿਸਮ ਚੋਂ ਹੈ।
हाँ, जब लड़ते हैं तब पता लगता है।
ਤੇ ਬਹੁਤ ਵਧੀਆ ਪੱਠੇ ਆ। ਤੇ ਆਪਾਂ ਤੁਹਾਡੇ ਨਾਲ ਵਾਰਤਾਲਾਪ ਕਰਾਉਂਦੇ ਆ ਬੰਦੇ ਦੀ। ਤੇ ਹਾਂਜੀ।
ਹਾਂਜੀ।
ਹੋਰ ਠੀਕ ਹੋ ਜੀ?
हाँ जी, ठीक है जी।
ਤੇ ਦੱਸੋ ਕੁਛ, ਅੱਜ ਕੀ ਕੁਛ ਕੰਮ ਕੀਤਾ ਫਿਰ ਸਾਰਾ ਤੜਕੇ ਤੋਂ ਲੈ ਕੇ ਆਥਣ ਤੱਕ?
जी, पहले तो सरदारों ने तूड़ी हलाई।
ਹਾਂ।
सरदार कहता तूड़ी को हलाओ।
ਹਾਂ।
ਨਾਲ सरदार लगा रहा।
ਅੱਛਾ।
तूड़ी हलाई।
ਹਾਂ।
नंबरदार ने कहती अच्छे पंगे लेते हो।
ਹਾਂ।
हमने छोड़ दिया आधी का।
ਹਾਂ।
फिर सरदार कहता आयो चाय पी लो।
ਹਾਂ।
हमने चाय पी ली। फिर सरदार का छोरा आया। कहता हम सुहागा मारने जाते हो, तुम पीन करो।
ਹਾਂ, ਆਹ ਵੇਖੋ, ਇੱਥੇ ਆਪਾਂ ਸੁਹਾਗਾ ਮਾਰਿਆ।
सरदार ਨਾਲ लगा, पीन बनाया, ਬੋਕਰ ਬਣਵਾਈ ਗਿਆ सारा दिन बेड़े में। हाँ कि पीन बनाई सरदार के छोरे ने ये सिट दी।
ਕਣਕ ਕਿਹੜੀ ਬੀਜਣੀ ਹੈ ਬਾਈ ਜੀ?
ਕਣਕ ਲੂਪ चाहिए।
ਹੈ
ਲੂਪ चाहिए, घर वाली बीजते है सरदार है।
ਅੱਛਾ।
हाँ, अब भी छुट्टी मिली थी, अभी सरदार ने पट्ठों में बहा दिया आके।
ਹਾਂ।
ऊपर डंडा लेके आके खड़ गया।
ਚੱਲ ਤੂੰ ਆਪਣੇ YouTube ਵਾਲਿਆਂ ਨੂੰ ਦੱਸ ਪੱਠੇ ਕਿਵੇਂ ਆਵੇਂ?
पट्ठे तो ठीक है। सरसों ठीक है, थोड़ी सी बाजरे में कांड है।
ਕੰਡ ਹੈ, ਕੰਡ ਹੈ, थोड़ी सी ਕੰਡ लड़ती है इसको। ਤੇ ਪੱਠੇ ਆਪਣੇ ਹੈਗੇ ਆ ਗੰਨੇ ਦੀ ਕਿਸਮ ਚੋਂ, ਤੇ ਆਪਾਂ ਤੁਹਾਨੂੰ ਉਹਦੀ ਵੱਡੀ ਵੀਡੀਓ ਵੀ ਦਿਖਾਵਾਂਗੇ।
ਵੱਢ ले तो ठीक है।
ਤੇ ਆ ਛੋਟੇ ਆ, ਇੱਕ ਵਾਰੀ ਵੱਢੇ ਜਾਣਗੇ ਤੇ ਉਹਨੇ ਫੋਟ ਕਰੀ ਜਾਣਗੇ, ਤੇ ਨਾਲ ਘਾਹ ਘੂਹ ਵੱਢਿਆ ਜਾਊਗਾ, ਪਾਲਕ ਪੂਲਕ। ਤੇ ਆ ਵੇਖੋ, ਲੰਮਾ ਪੈ ਕੇ ਪੱਠੇ ਵੱਢਦਾ। ਤੇ ਮਾੜਾ ਲੇਟ ਕੇ ਵੀ ਦਿਖਾ ਦੇ ਸਾਥੀਆਂ ਨੂੰ।
नहीं सरदार जी।
हैं?
कपड़े खराब हो जाते हैं, साबुन बहुत महंगी है।
ਅੱਛਾ।
आप कलमी देते हो।
ਠੀਕ ਹੈ, ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਕਣਕ ਬੀਜ ਕੇ। ਓਕੇ, ਧੰਨਵਾਦ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕਰਦੇ।
ਸਤਿ ਸ੍ਰੀ ਅਕਾਲ।
ਹਾਂ।